ਜਲਾਲਾਬਾਦ ਵਿੱਚ ਦੁਕਾਨਦਾਰ ਅਤੇ ਗ੍ਰਾਹਕ ਵਿੱਚ ਹੋਈ ਤਕਰਾਰ, ਦੁਕਾਨਦਾਰ ਨੇ ਚਲਾਤੀ ਗੋਲੀ, ਗ੍ਰਾਹਕ ਗੰਭੀਰ ਜ਼ਖਮੀ, ਇਲਾਜ ਲਈ ਕੀਤਾ ਗਿਆ ਫਰੀਦਕੋਟ ਰੈਫਰ। ਮੌਕੇ ਤੇ ਪਹੁੰਚੀ ਪੁਲਿਸ ਨੇ ਸੀਸੀਟੀਵੀ ਦੀ ਫੁਟੇਜ ਲਈ ਕਬਜ਼ੇ ਵਿੱਚ, ਜਾਂਚ ਜਾਰੀ, ਗੋਲੀ ਚਲਾਉਣ ਵਾਲੇ ਆਰੋਪੀ ਦੁਕਾਨਦਾਰ ਫਰਾਰ। ਜਾਣਕਾਰੀ ਮੁਤਾਬਿਕ ਜਲਾਲਾਬਾਦ ਦੇ ਛੋਟਾ ਟਿਵਾਣਾ ਰੋਡ ਓਮ ਆਸ਼ਰਮ ਦੇ ਨਜ਼ਦੀਕ ਇੱਕ ਕਰਿਆਨੇ ਦੀ ਦੁਕਾਨ ਤੇ ਦੇਰ ਰਾਤ ਦੁਕਾਨਦਾਰ ਅਤੇ ਇੱਕ ਗ੍ਰਾਹਕ ਦੇ ਵਿਚਾਲੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਤਕਰਾਰ ਹੋ ਗਈ। ਦੇਖਦੇ ਹੀ ਦੇਖਦੇ ਤਕਰਾਰ ਨੇ ਖੂਨੀ ਰੂਪ ਧਾਰ ਲਿਆ। ਦੁਕਾਨਦਾਰ ਦੇ ਵੱਲੋਂ ਆਪਣੀ ਦੁਨਾਲੀ ਬੰਦੂਕ ਦੇ ਨਾਲ ਗ੍ਰਾਹਕ ਦੇ ਸਿੱਧੀ ਗੋਲੀ ਮਾਰ ਦਿੱਤੀ ਗਈ, ਜੋ ਗ੍ਰਾਹਕ ਦੇ ਗੁਪਤ ਅੰਗ ਦੇ ਨਜ਼ਦੀਕ ਲੱਗੀ, ਜਿਸ ਤੋਂ ਬਾਅਦ ਉਕਤ ਸ਼ਖਸ ਨੂੰ ਫੌਰੀ ਤੌਰ ਤੇ ਸਿਵਲ ਹਸਪਤਾਲ ਜਲਾਲਾਬਾਦ ਇਲਾਜ ਲਈ ਲਿਜਾਇਆ ਗਿਆ, ਜਿੱਥੋਂ ਹਾਲਤ ਗੰਭੀਰ ਦੇਖਦੇ ਹੋਏ ਉਸ ਨੂੰ ਫਰੀਦਕੋਟ ਦੇ ਮੈਡੀਕਲ ਕਾਲਜ ਲਈ ਰੈਫਰ ਕਰ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਦੁਕਾਨ ਤੇ ਇੱਕ ਗ੍ਰਾਹਕ ਸ਼ਰਾਬੀ ਹਾਲਤ ਦੇ ਵਿੱਚ ਆਇਆ ਸੀ, ਜਿਸ ਦੇ ਨਾਲ ਇੱਕ ਪੰਜ ਸਾਲ ਦੀ ਛੋਟੀ ਜਿਹੀ ਬੱਚੀ ਵੀ ਸੀ। ਦੁਕਾਨਦਾਰ ਨੇ ਉਸ ਗ੍ਰਾਹਕ ਤੋਂ ਪੈਸੇ ਲੈਣੇ ਸਨ, ਜਿਸ ਨੂੰ ਲੈ ਕੇ ਦੋਨਾਂ ਦੇ ਵਿਚਾਲੇ ਕਹਾ ਸੁਣੀ ਹੋ ਗਈ, ਗਾਲੀ ਗਲੋਚ ਹੋਈ, ਜਿਸ ਤੋਂ ਬਾਅਦ ਤੈਸ਼ ਵਿੱਚ ਆਏ ਦੁਕਾਨਦਾਰ ਦੇ ਵੱਲੋਂ ਦੁਨਾਲੀ ਦੇ ਨਾਲ ਸਿੱਧਾ ਫਾਇਰ ਗ੍ਰਾਹਕ ਦੇ ਵੱਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਉਕਤ ਗ੍ਰਾਹਕ ਇੱਕ ਵਕੀਲ ਹੈ, ਜਿਸ ਦਾ ਨਾਂ ਧਰਮਿੰਦਰ ਹੈ। ਉਧਰ ਦੂਜੇ ਪਾਸੇ ਦੁਕਾਨਦਾਰ ਦੀ ਮਾਂ ਨੇ ਕਿਹਾ ਕਿ ਉਸ ਦੇ ਦੋ ਬੇਟੇ ਅਤੇ ਘਰ ਵਾਲੇ ਦੇ ਨਾਲ ਤੀਹ ਪੈਂਤੀ ਲੋਕਾਂ ਨੇ ਗੁੰਡਾਗਰਦੀ ਕੀਤੀ ਹੈ। ਜਦਕਿ ਦੂਜੇ ਪਾਸੇ ਮੌਕੇ ਤੇ ਸੈਰ ਕਰ ਰਹੇ ਇੱਕ ਰਾਮ ਸਿੰਘ ਨਾਮ ਦੇ ਸ਼ਖਸ ਨੇ ਦੱਸਿਆ ਕਿ ਦੁਕਾਨਦਾਰ ਦੀ ਮਾਂ ਝੂਠ ਬੋਲ ਰਹੀ ਹੈ। ਤੀਹ ਪੈਂਤੀ ਲੋਕ ਨਹੀਂ ਸਨ, ਬਲਕਿ ਇੱਕ ਸ਼ਖਸ ਇਕੱਲਾ ਸੀ ਅਤੇ ਉਸ ਦੇ ਨਾਲ ਉਸ ਦੀ ਛੋਟੀ ਜਿਹੀ ਬੱਚੀ ਸੀ। ਦੁਕਾਨਦਾਰ ਤਿੰਨ ਪਿਓ ਪੁੱਤ ਸਨ, ਜਿਨ੍ਹਾਂ ਦੇ ਵੱਲੋਂ ਉਕਤ ਸ਼ਖਸ ਦੇ ਨਾਲ ਮਾਰ ਕੁੱਟ ਕੀਤੀ ਗਈ ਅਤੇ ਬੱਚੀ ਦੇ ਵੀ ਸਿਰ ਵਿੱਚ ਸੋਟੀ ਮਾਰੀ ਗਈ ਹੈ। ਕਾਫੀ ਦੇਰ ਤੱਕ ਹੰਗਾਮਾ ਚੱਲਦਾ ਰਿਹਾ। ਦੁਕਾਨਦਾਰ ਦੀ ਮਾਂ ਤੇ ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਝੂਠ ਬੋਲਣ ਦੇ ਆਰੋਪ ਲਗਾਉਂਦੇ ਹੋਏ ਰਾਹਗੀਰ ਨੇ ਦੱਸਿਆ ਕਿ ਇਹ ਝੂਠ ਬੋਲਿਆ ਜਾ ਰਿਹਾ ਹੈ। ਇੱਕ ਸ਼ਖਸ ਸੀ, ਉਸ ਦੇ ਸ਼ਰਾਬ ਜ਼ਰੂਰ ਪੀਤੀ ਹੋਈ ਸੀ, ਨਾਲ ਉਸ ਦੇ ਛੋਟੀ ਜਿਹੀ ਬੱਚੀ ਸੀ ਅਤੇ ਦੁਕਾਨਦਾਰ ਹੁਣੀ ਤਿੰਨ ਲੋਕ ਸਨ, ਜਿਨ੍ਹਾਂ ਦੇ ਵੱਲੋਂ ਮਾਰ ਕੁਟਾਈ ਕਰਨ ਤੋਂ ਬਾਅਦ ਗੋਲੀ ਮਾਰ ਦਿੱਤੀ ਗਈ। ਫਿਲਹਾਲ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਆਰ ਸ਼ਰਮਾ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਘਰ ਦੀ ਤਲਾਸ਼ੀ ਲੈਣ ਤੇ ਇੱਕ ਦੁਨਾਲੀ ਜਿਸ ਦੇ ਨਾਲ ਗੋਲੀ ਚਲਾਈ ਗਈ ਸੀ ਉਸ ਨੂੰ ਬਰਾਮਦ ਕਰ ਲਿਆ ਗਿਆ ਅਤੇ ਸੀਸੀਟੀਵੀ ਫੁਟੇਜ ਨੂੰ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕਰ ਰਹੇ ਹਨ। ਜਲਾਲਾਬਾਦ ਤੋਂ RB Live Media ਲਈ ਅਰਵਿੰਦਰ ਤਨੇਜਾ ਦੀ ਰਿਪੋਰਟ।
ਤੀਹ ਪੈਂਤੀ ਮੁੰਡੇ ਸਾਡੇ ਘਰੇ ਆ ਕੇ ਗਲ ਪੈ ਕੇ ਸਾਡੇ ਬੂਹੇ ਭੰਨਣ ਲੱਗ ਗਏ ਨੇ। ਇਹ ਤੁਹਾਨੂੰ ਸਾਰਾ ਕੈਮਰੇ 'ਚ ਪਤਾ ਲੱਗ ਜਾਵੇਗਾ, ਸਾਡੇ ਕੈਮਰੇ ਲੱਗੇ ਹੋਏ ਨੇ।
ਇਹ ਕੋਈ ਦੁਸ਼ਮਣੀ ਸੀ, ਕੀ ਗੱਲ ਸੀ?
ਕੁਛ ਵੀ ਨਹੀਂ ਜੀ ਗੱਲ, ਇੱਥੇ ਦੁਕਾਨ ਦੇ ਸੌਦੇ ਤੇ ਅਹ, ਲੜਾਈ ਹੋਈ ਹੈ ਸੌਦੇ ਨੂੰ।
ਦੁਕਾਨ ਕਾਹਦੀ ਹੈ ਜੀ?
ਹਾਂਜੀ, ਕਰਿਆਨੇ ਦੀ।
ਕਰਿਆਨੇ ਦੀ ਹੈ?
ਹਾਂਜੀ।
ਅੱਛਾ, ਤੇ ਉਹ ਬੰਦੇ ਪਹਿਲੀ
ਸੌਦਾ ਲਿਆ ਸੂ ਤੇ ਪੈਸੇ ਨਹੀਂ ਦਿੱਤੇ ਸੂ।
ਅੱਛਾ,
ਸ਼ਰਾਬੀ ਹੈਗਾ ਸੀ ਤੇ ਟੁਰਨ ਲੱਗਿਆ ਹੈ। ਉਹ ਕਾਕੇ ਨੇ ਕਹਿ ਦਿੱਤਾ, ਵੀਰ ਪੈਸੇ, ਉਹ ਪੈਸੇ ਦੇ ਦਿਆਂਗੇ, ਭੱਜੇ ਜਾਂਦੇ ਆ।
ਹਾਂ ਹਾਂ,
ਉਹ ਕਹਿੰਦਾ ਇੱਕ ਸੌਦਾ ਮੁਕਤੀ ਦਾ ਹੈ, ਪੈਸੇ ਦਿੱਤੀ ਜਾ, ਤੇ ਗਾਲ ਕੱਢ ਕੇ ਉਹਨੂੰ ਪੈਸੇ ਫੜਾਏ ਸੀ।
ਹਾਂ
ਉਹਨੇ ਵੀ ਫਿਰ ਅੱਗੋਂ ਗਾਲ ਕੱਢੀ ਤੇ ਬਸ ਇੱਥੋਂ ਕੰਮ ਵੱਧਦਾ ਵੱਧਦਾ ਵੱਧ ਗਿਆ।
ਹਾਂ, ਅੱਛਾ, ਇਸ ਗੱਲ ਤੋਂ ਤੇ ਇਹ
ਹਾਂ, ਇਸ ਗੱਲ ਤੋਂ ਕੰਮ ਵੱਧਦਾ ਵੱਧਦਾ ਵੱਧ ਗਿਆ। ਫਿਰ ਉਹਨੂੰ ਬੜੇ ਸਮਝਾਉਂਦੇ ਰਹਿਣੇ ਇੱਥੇ ਸਾਰੇ ਜਣੇ, ਸਾਰੇ ਮਹੱਲੇ ਵਾਲੇ ਸਮਝਾਉਂਦੇ ਰਹਿਣੇ ਵੀ ਕਾਕਾ ਤੂੰ ਜਾਂਦਾ ਰਹਿ, ਪਰ ਉਹ ਸਾਨੂੰ ਭੈਣਾਂ ਮਾਵਾਂ ਦੀਆਂ ਗਾਲਾਂ ਕੱਢਦਾ ਸੀ ਮੁੰਡਿਆਂ ਨੂੰ, ਤੇਰੀ ਭੈਣ ਨੂੰ ਐਂ ਕਰਨਾ ਹੈ, ਤੇਰੀ ਮਾਂ ਨੂੰ ਐਂ ਕਰਨਾ ਹੈ, ਤੇਰੀ ਰੰਨ ਨੂੰ ਐਂ ਕਰਨਾ ਹੈ, ਗਾਲਾਂ ਕੱਢਦਾ ਸੀ।
ਹਾਂ, ਅੱਛਾ ਜੀ।
ਇੱਥੋਂ ਕੰਮ ਵੱਧ ਗਿਆ ਫਿਰ।
ਤੇ ਇਹ ਅ, ਬੰਦੇ ਜਿਹੜੇ ਤੁਸੀਂ ਕਹਿ ਰਹੇ ਹੋ ਤੀਹ ਚਾਲੀ ਜਣੇ ਆ ਗਏ ਸੀ, ਉਹ ਕਿਵੇਂ ਆਏ?
ਉਹ ਹੁਣ ਮੈਨੂੰ ਕੀ ਪਤਾ, ਉਹਨਾਂ ਨੇ ਫੋਨ ਕੀਤੇ ਨੇ ਆਦੇ ਫੋਨਾਂ ਤੋਂ।
ਅੱਛਾ, ਫੋਨ ਕਰਕੇ ਤੇ ਜੇ ਅੱਛਾ ਅੱਛਾ ਅੱਛਾ
ਹਾਂ, ਉਸ ਮੁੰਡੇ ਨੇ ਫੋਨ ਕੀਤੇ ਨੇ ਆਦੇ ਫੋਨਾਂ ਤੋਂ।
ਅੱਛਾ।
ਅਸੀਂ ਤਾਂ ਇਕੱਲੇ ਸੀ, ਨਵੇਸਲੇ ਬੈਠੇ ਸੀ, ਸਾਨੂੰ ਕੀ ਪਤਾ ਸੀ ਇਹਨਾਂ ਨੇ ਇੰਨਾ ਵਿਧਾਨ ਵਧਾ ਦੇਣਾ।
ਹੁਣ ਤੁਹਾਡਾ ਬੇਟਾ ਤੇ ਉਹ ਕਿੱਥੇ ਨੇ ਸਾਰੇ ਘਰ ਦੇ ਮੈਂਬਰ?
ਉਹਨਾਂ ਦਾ ਨਹੀਂ ਮੈਨੂੰ ਪਤਾ ਹੁਣ ਕਿੱਥੇ ਨੇ।
ਘਰ ਦੇ ਮੈਂਬਰ ਪਤਾ ਨਹੀਂ ਕਿੱਥੇ?
ਨਾ, ਮੈਨੂੰ ਨਹੀਂ ਪਤਾ ਕਿੱਥੇ ਨੇ।
ਅੱਛਾ, ਤੇ
ਇਹ ਧਰਮੀ ਗੱਲ ਏ, ਸਹੁੰ ਵਾਲੀ ਗੱਲ ਏ, ਮੈਨੂੰ ਨਹੀਂ ਪਤਾ ਉਹ।
ਇਹ ਮਾਤਾ ਜੀ ਜਿਹੜੇ ਮਹਿੰਦਰ ਹੈ, ਜਾਣਦੇ ਤੁਸੀਂ ਇਹਨਾਂ ਨੂੰ? ਮਹਿੰਦਰ ਸਿੰਘ, ਧਰਮਿੰਦਰ, ਧਰਮਿੰਦਰ।
ਨਾ, ਮੈਂ ਤਾਂ ਜਾਣਦੀ ਵੀ ਨਹੀਂ। ਨਾ, ਮੈਂ ਨਹੀਂ ਜਾਣਦੀ ਇਹਨਾਂ ਨੂੰ, ਕਿਸੇ ਨੂੰ ਵੀ ਮੈਂ ਨਹੀਂ ਜਾਣਦੀ।
ਅੱਛਾ, ਤੁਸੀਂ ਨਹੀਂ ਜਾਣਦੇ, ਪਰ ਜਦੋਂ ਲੜਾਈ ਲੜਾਈ ਹੋਈ ਉਦੋਂ ਤੁਸੀਂ ਮੌਕੇ ਤੇ ਵੇਖਿਆ ਸਾਰਾ ਕੁਝ?
ਨਾ, ਮੈਂ ਨਹੀਂ ਜਾਣਦੀ ਇਹਨਾਂ ਨੂੰ ਵੀ ਕੌਣ ਹੈਗੇ ਨੇ। ਹਾਂ, ਉਦੋਂ ਮੈਂ ਮੌਕੇ ਤੇ ਅੰਦਰੋਂ ਆਈ ਆਂ ਭੱਜ ਕੇ, ਜਦੋਂ ਗਲ ਪੈ ਗਏ ਨੇ ਮੁੰਡਿਆਂ ਦੇ।
ਅੱਛਾ,
ਮੈਨੂੰ ਵੀ ਮਾਰੀਆਂ ਨੇ, ਆਵੇ ਹਾਂ, ਘਸੀਟੀ ਫਿਰੇ ਨੇ, ਆ ਵੇਖਾ, ਆਵੇ ਮੈਨੂੰ ਵੀ ਘਸੀਟੀ ਫਿਰੇ ਨੇ ਵਿੱਚ ਮੁੰਡਿਆਂ ਦੇ ਗਲ ਪੈਂਦੇ ਸੀਗੇ।
ਓ ਹੋ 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 ਹੋ,
ਫਿਰ ਮੈਂ ਹੁਣ ਮੁੰਡੇ ਕੁੱਟੀ ਨਹੀਂ ਦਿੰਦੀ।
ਅੱਛਾ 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 ਅੱਛਾ।
ਹਾਂ,
ਤੁਹਾਡੇ ਵੱਲੋਂ ਬਚਾਅ ਦੀ ਕੋਸ਼ਿਸ਼ ਕੀਤੀ ਗਈ ਵਿੱਚ ਵਿਚਾਲੇ?
ਸਾਡੇ ਵੱਲੋਂ ਬਚਾਅ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੇ ਸਾਨੂੰ ਮਜਬੂਰ ਕਰ ਲਿਆ, ਸਾਡੇ ਬੂਹੇ ਭੰਨਣ ਲੱਗ ਗਏ, ਸਾਡੇ ਅੰਦਰ ਵੜਦੇ ਸੀ ਤੇ ਚਾਲੀ ਮੁੰਡਾ।
ਹਾਂ, ਬੜੀ ਮਾੜੀ
ਅਸੀਂ ਹੁਣ ਘਰੇ ਤਾਂ ਨਹੀਂ ਮਰਨਾ, ਘਰੇ ਮਰਵਾ ਲਈਏ। ਉਹਨੂੰ ਸੰਜੀਵ ਨੂੰ ਕਹਿੰਦੇ ਸੀ ਤੈਨੂੰ ਚੱਕਣਾ ਏ ਅਸੀਂ।
ਗੁੰਡਾਗਰਦੀ ਹੈ ਜੀ ਇਹ ਤਾਂ।
ਹਾਂ, ਸਾਡੇ ਮੁੰਡੇ ਨੂੰ ਕਹਿੰਦੇ ਸੀ ਤੈਨੂੰ ਚੱਕਣਾ ਏ ਅਸੀਂ। ਅਸੀਂ ਤਾਂ ਨਹੀਂ ਫਿਰ ਪੁੱਤਰ ਚੁਕਾਏ ਜਾਂਦੇ।
ਹਾਂ,
ਹਾਂ
ਤਾਂ ਬਿਲਕੁਲ ਅ, ਗੁੰਡਾਗਰਦੀ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਜਿਹੜੀਆਂ ਉਹ ਸਾਹਮਣੇ ਆਈਆਂ ਜਲਾਲਾਬਾਦ ਦੇ ਟਿਵਾਣਾ ਰੋਡ ਓਮ ਆਸ਼ਰਮ ਦੇ ਨਜ਼ਦੀਕ।
ਹਾਂ, ਸ਼ਰਾਬੀ ਹੈਗੇ ਸੀ, ਹਨੇਰ ਆਇਆ ਹੋਇਆ ਸੀ ਉਹਨਾਂ ਨੂੰ, ਸ਼ਰਾਬੀ ਹੈਗੇ ਸੀ, ਸ਼ਰਾਬ ਦੇ ਨਸ਼ੇ।
ਹੂੰ, ਸ਼ਰਾਬ ਦੇ ਨਸ਼ੇ 'ਚ ਸੀ।
ਹੁਣ ਵੀ ਉਹਦਾ ਮੈਡੀਕਲ ਕਰਾਓ, ਹਸਪਤਾਲ 'ਚ ਪਿਆ ਹੈ ਨਾ, ਸ਼ਰਾਬ ਪੀਤੀ ਹੋਈ ਉਹਨੇ ਰੱਜ ਕੇ।
ਹਾਂ, ਅੱਛਾ, ਉਹ ਬੰਦਾ ਹਸਪਤਾਲ ਹੈ।
ਹਾਂ, ਜਿਹਨੇ ਸ਼ਰਾਬ ਪੀਤੀ, ਜਿੰਦੀ ਲੜਾਈ ਹੋਈ ਏ, ਉਹ ਰੱਜ ਕੇ ਸ਼ਰਾਬ।
ਅੱਛਾ, ਗੋਲੀ ਵੀ ਚੱਲੀ ਹੈ?
ਚੱਲੀ ਤਾਂ ਹੈਗੀ ਏ, ਪਰ ਇਹ ਨਹੀਂ ਪਤਾ ਆਪਾਂ ਨੂੰ ਕਿਵੇਂ ਚੱਲੀ ਏ, ਕਿਵੇਂ ਨਹੀਂ ਚੱਲੀ। ਹਾਂ,
ਅੱਛਾ, ਵੱਜੀ ਕਿੰਦੇ ਹੈ?
ਇਹ ਵੀ ਨਹੀਂ ਮੈਨੂੰ ਤਾਂ ਪਤਾ ਕਿੰਦੇ ਵੱਜੀ ਏ ਤੇ ਕਿੰਦੇ ਨਹੀਂ ਵੱਜੀ, ਕੌਣ ਹੈਗੇ ਸੀ ਤੇ ਕੌਣ ਨਹੀਂ ਹੈਗੇ।
ਤੁਸੀਂ ਮੌਜੂਦ ਨਹੀਂ ਸੀਗੇ ਉਸ ਟਾਈਮ?
ਮੈਂ ਤਾਂ ਬਾਹਰ ਲੜਾਈ 'ਚ ਮੈਨੂੰ ਤਾਂ ਢਾਈ ਖੜੇ ਸਨ, ਮੇਰੇ ਤਾਂ ਉੱਤੇ ਚੜੇ ਖੜੇ ਸਨ ਮੁੰਡੇ ਚਾਲੀ।
ਤੁਹਾਡੇ ਨਾਲ ਤੁਹਾਡੇ ਨਾਲ ਕੌਣ ਲੜਿਆ?
ਹਾਂਜੀ, ਉਹਨਾਂ ਦੇ ਨਾਲ ਜਿਹੜੇ ਮੁੰਡੇ ਆਏ ਹੋਏ ਸੀਗੇ,
ਤੁਹਾਡੇ ਨਾਲ ਕਿੰਨੇ ਲੜਾਈ ਕੀਤੀ? ਕਿੰਨੇ ਕੁ ਮੁੰਡੇ ਸੀ?
ਘੱਟੋ ਘੱਟ ਤੀਹ ਪੈਂਤੀ ਮੁੰਡੇ ਹੈਗੇ ਸੀ।
ਅੱਛਾ, ਤੀਹ ਪੈਂਤੀ ਮੁੰਡੇ ਸੀ।
ਹਾਂਜੀ।
ਤੇ ਇਹ ਅ, ਲੜਾਈ ਪੈਸਿਆਂ ਦੇ ਲੈਣ ਦੇਣ ਤੋਂ ਹੋਈ ਹੈ?
ਪੈਸਿਆਂ ਦੇ ਲੈਣ ਦੇਣ ਤੋਂ ਤਾਂ ਪਹਿਲਾਂ ਦੁਕਾਨ ਦੇ ਵਿੱਚ ਹੀ ਲੜਾਈ ਹੋ ਗਈ ਨਾ।
ਅੱਛਾ ਜੀ।
ਉਹਨੇ ਕਾਕੇ ਨੇ ਸੌਦੇ ਦੇ ਪੈਸੇ ਮੰਗੇ ਨੇ ਤੇ ਗਾਲ ਕੱਢ ਕੇ ਪੈਸੇ ਦਿੱਤੇ ਸੂ। ਉਹ ਕਹਿੰਦਾ ਵੀ ਤੂੰ ਸੌਦਾ ਲਿਆਈ ਤੇ ਮੈਂ ਪੈਸੇ ਮੰਗੇ ਨੇ, ਤੇ ਗਾਲ ਕੱਢਣ ਦਾ ਕੀ ਮਤਲਬ?
ਅੱਛਾ। ਅ-
ਤੇ ਫਿਰ ਹੋਰ ਗਾਲਾਂ ਕੱਢਣ ਲੱਗ ਗਿਆ। ਉਹਦੇ ਪੀਤੀ ਹੋਈ ਸੀ ਸ਼ਰਾਬ।
ਕੌਣ ਸੀ ਇਹ ਜਿੰਦੇ ਸ਼ਰਾਬ ਪੀਤੀ ਸੀ, ਗਾਲਾਂ ਕੱਢਦੇ?
ਇੰਨਾ ਵੀ ਨਹੀਂ ਮੈਨੂੰ ਪਤਾ ਕੌਣ ਸੀ, ਗਾਹਕ ਨਹੀਂ ਆਉਂਦੇ ਨੇ, ਮੈਂ ਤਾਂ ਕਿਸੇ ਨੂੰ ਜਾਣਦੀ ਵੀ ਨਹੀਂ ਵੀ ਕਿਹੜਾ ਹੈਗਾ ਸੀ ਮੁੰਡਾ ਤੇ ਕਿਹੜਾ ਨਹੀਂ ਹੈਗਾ ਸੀ।
ਅੱਛਾ, ਜਿੰਦੇ ਹੁਣ ਜਿੰਦੇ ਹੁਣ ਗੋਲੀ ਵੱਜੀ ਉਹ ਕਿੱਥੇ ਹੈ?
ਉਹ ਵੀ ਕਿਤੇ ਲੈ ਗਏ ਨੇ ਉਹਨੂੰ ਵੀ ਹਸਪਤਾਲ।
ਹਸਪਤਾਲ ਲੈ ਗਏ ਨੇ?
ਹਾਂਜੀ।
ਅੱਛਾ ਅੱਛਾ, ਇਹ ਕਿਹੜੀ ਜਗ੍ਹਾ ਕਿਹੜੀ ਵੱਜਦੀ ਹੈ ਇਹ ਏਰੀਆ?
ਦਸ਼ਮੇਸ਼ ਨਗਰ।
ਹਾਂ
ਮੈਂ ਝੂਠ ਮਾਰਨ, ਚਾਲੀ ਬੰਦੇ ਸੀ, ਪੰਜਾਹ ਬੰਦੇ ਸੀ।
ਹਾਂ।
ਆ ਆ ਮੇਰੇ ਘਰ ਦੀ ਖੜੇ ਉਹ ਰਿਹਾ ਗਰਮੀ ਤੋਂ ਰਿਹਾ।
ਨਹੀਂ, ਬਾਅਦ ਵਿੱਚ ਬੰਦੇ ਕੋ ਨਹੀਂ ਮੰਗਾਏ ਉਹਨਾਂ ਨੇ ਮੁੰਡੇ?
ਓਏ ਬੀਬੀ, ਝੂਠ ਨਾ ਮਾਰ ਤੂੰ।
ਵੀ ਪਿੱਛੇ
ਉਹਨਾਂ ਨੇ ਮੁੰਡੇ ਨਹੀਂ ਮੰਗਾਏ ਬਾਅਦ ਵਿੱਚ
ਗਰੀਬ ਮਾਰ ਕੀਤੀ ਆ, ਗਰੀਬ ਮਾਰ
ਹੂੰ
ਫੋਨ ਕਰਕੇ ਮੁੰਡੇ?
ਕੀਤੀ ਆ।
ਹੋਇਆ ਕੀ ਹੈ ਇੱਥੇ, ਮਸਲਾ ਹੋਇਆ ਕੀ?
ਮੈਂ ਵੀਰ ਮੇਰੀ ਗੱਲ ਸੁਣ, ਰੱਬ ਨੂੰ ਜਾਣਦੇ ਨਹੀਂ, ਗੁਰੂ ਨਾਨਕ ਦੇ ਬੰਦੇ, ਗੁਰੂ ਗੋਬਿੰਦ ਸਿੰਘ ਦੇ ਬੰਦੇ ਆ, ਝੂਠ ਨਹੀਂ ਮਾਰਨਾ।
ਜੀ।
ਆ ਉਰੇ ਆ, ਅਸੀਂ ਦੋਵੇਂ ਜੀ ਸੈਰ ਕਰਨ ਦੇ ਆ। ਆ ਮੈਡੀਕਲ ਕਲੋਨੀ ਗੋਲਡੀ ਲਾ ਗਿਆ ਬੋਰਡ ਤੇ ਅਸੀਂ ਤੇ ਪਲਾਟ ਵੇਖਣ ਚੱਲੇ ਹਾਂ।
ਜੀ ਹਾਂਜੀ ਬੀਜੀ। ਹਾਂਜੀ। ਔਰ ਅੱਛਾ ਜੀ।
ਤੇ ਉਹ ਬੰਦੇ ਨੇ ਇਹਨਾਂ ਦੇ ਪੈਸੇ ਦੇਣੇ, ਹੁਣ ਪੈਸੇ ਦੇ ਦਿੱਤੇ।
ਗਾਲ ਕੱਢੀ ਕੋਈ ਨਹੀਂ ਉਹਨੇ?
ਅੱਛਾ ਜੀ।
ਇੱਕ ਮਿੰਟ ਭੈਣ,
ਨਹੀਂ, ਗਾਲ ਨਹੀਂ ਕੱਢੀ ਉਹਨੇ।
ਨਹੀਂ ਨਹੀਂ, ਅਸੀਂ ਝਗੜੀ ਜਾਂਦੇ ਸੀ, ਝਗੜੀ ਜਾਂਦੇ ਸੀ।
ਇੱਕ ਮਿੰਟ ਮੇਰੀ ਗੱਲ ਸੁਣ ਪਹਿਲੋਂ,
ਅੱਛਾ।
ਨਹੀਂ, ਇਹਨਾਂ
ਗੱਲ ਸੁਣ ਭੈਣਾ, ਤੂੰ ਜ਼ਿਆਦਾ ਨਾ ਬੋਲ।
ਇੱਕ
ਇਹਨਾਂ ਦੇ ਨਾ ਤਿੰਨ ਮੁੰਡੇ ਆਏ ਆ, ਮੁੰਡੇ ਇਹਦਾ ਪਿਓ ਆਇਆ, ਮੁੰਡੇ ਆਏ ਆ, ਇਹਨੇ ਖਿੱਚ ਕੇ ਬਾਹਰ ਖਿੱਚ ਲਿਆ ਉਹਨੂੰ, ਖਿੱਚ ਕੇ ਤੇ ਇਹ ਸੋਟੀਆਂ ਮਾਰਨ ਲੱਗ ਪਏ ਤਿੰਨੇ ਜਾਣੇ।
ਹਾਂਜੀ ਜੀ। ਹੂੰ
ਐਡਾ ਮਰੂਲ ਸੀ।
ਇਹ ਰੂਲ ਇਹਨਾਂ ਐਡੇ ਮੋਟੇ ਦੱਸਦੇ ਆ, ਕੋਈ ਚਾਲੀ ਪੰਜਾਹ ਬੰਦੇ ਨਹੀਂ ਗਰੀਬ ਮਾਰਿਆ ਮੈਂ,
ਫਿਰ ਐਡੀ ਕੁ ਕੁੜੀ ਆ, ਉਹਦੇ ਸਿਰ 'ਚ ਵੀ ਵੱਜੀ ਆ।
ਹੂੰ
ਹੋਰ ਕਿੰਨੇ ਹੈਗੇ ਸੀ?
ਇਹ ਇਕੱਲਾ ਬੰਦਾ, ਨਾਲ ਨਾਲ ਉਹਦੇ ਬੱਚੇ ਬੱਚੇ ਉਹਦੇ ਸੱਟ ਲੱਗੀ ਆ,
ਸਾਡੇ ਕੋਲ ਕੋਈ ਗੱਲ ਗੱਲ ਨਹੀਂ ਹੁੰਦੀ। ਕੀ ਹੋਇਆ?
ਨਹੀਂ, ਇਹ ਇਹ ਜਿਹੜੀ ਗੋਲੀ ਚੱਲੀ ਦੀ ਗੱਲ ਆ ਰਹੀ ਹੈ ਸਾਹਮਣੇ।
ਨਾਲ ਬੱਚਾ। ਗੋਲੀ ਚੱਲੀ ਦੀ ਗੱਲ ਸੁਣੋ, ਉਹਨੂੰ ਬੰਦੇ ਨੂੰ ਅਸੀਂ ਧੂ ਕੇ ਉੱਥੇ ਲੈ ਗਏ ਆ।
ਹਾਂਜੀ।
ਉਹ ਸ਼- ਉਹਦੀ ਸ਼ਰਾਬ ਪੀਤੀ ਸੀ, ਇਹਨਾਂ ਦੀ ਸ਼ਰਾਬ ਤਾਂ ਨਹੀਂ ਪੀਤੀ ਸੀ।
ਜੀ ਜੀ।
ਤੇ ਫਿਰ ਗਾਲਾਂ ਤਾਂ ਉਹ ਕੱਢੀ ਗਿਆ ਨਾ ਤੁਹਾਨੂੰ।
ਦੁਕਾਨਦਾਰੀ ਅਸਕਰ ਸੌ ਪੰਜਾਹ ਰੁਪਏ ਦੀ ਕੀ ਗੱਲਬਾਤ ਹੁੰਦੀ ਆ?
ਹਾਂਜੀ।
ਨਹੀਂ, ਗਾਲਾਂ ਕਿਉਂ ਕੱਢੀ
ਹਾਂ।
ਤੇ ਗੋ- ਗੋਲੀ ਦੀ ਕਿੱਥੋਂ ਨੌਬਤ ਆ ਗਈ?
ਨਹੀਂ, ਗੋਲੀ ਚੱਲੀ ਤਾਂ ਹੈ ਨਾ ਜੀ, ਆ ਬਲੱਡ ਇੰਨਾ।
ਗੋਲੀ ਚੱਲੀ, ਗੋਲੀ ਮਾਰੀ ਆ, ਗੋਲੀ ਇਹਨਾਂ ਨੇ ਇਹਨਾਂ ਨੇ ਮਾਰੀ ਆ।
ਗੋਲੀ ਕਿੰਨੇ ਮਾਰੀ ਹੈ, ਇਹੀ ਤਾਂ ਪੁੱਛ ਰਹੇ ਆ ਵੀ ਕਿੰਨੇ। ਅੱਛਾ, ਤੇ ਵੱਜੀ ਕਿੰਦੇ ਹੈ?
ਹਾਂ, ਉਹਦੇ ਮੁੰਡੇ ਦੇ, ਤਾਰੇ ਦੇ ਮੁੰਡੇ, ਤਾਰੋ ਦਾ ਮੁੰਡਾ।
ਗਰੀਬ ਮੁੰਡਾ ਵਿਚਾਰਾ ਨਾ ਹੋ ਦਿਹਾੜੀਦਾਰ।
ਐਵੇਂ ਸਾਲਾ ਕੋਈ ਗੱਲ ਸਹੀ ਨਹੀਂ ਕਰਦਾ ਆ।
ਜਿਹੜਾ ਸੌਦਾ ਲੈਣ ਆਇਆ ਸੀ, ਉਹਦੇ ਗੋਲੀ ਵੱਜੀ ਹੈ?
ਸਾਰੇ ਨਮਾਇਸ਼ ਵੇਖਣ ਵਾਲੇ ਲੋਕ ਆ,
ਮੈਂ ਉਹੀ ਵਾਰੀ ਵਾਰੀ ਪੁੱਛੀ ਹੈ ਨਾ ਵੀ ਕਿੰਨੇ ਕਿੰਨੇ ਵੇਖਿਆ, ਕੋਈ ਦੱਸੋ, ਕੋਈ ਬੋਲਦਾ ਹੀ ਨਹੀਂ, ਜਿਵੇਂ ਕਿਸੇ ਨੇ ਕੋਈ ਵੇਖਿਆ ਹੀ ਨਹੀਂ।
ਨਮਾਇਸ਼ ਵੇਖਣ ਵਾਲੇ ਲੋਕ ਆ।
ਅਸੀਂ ਤਾਂ ਆਏ ਸਪੈਸ਼ਲ ਸੈਰ ਕਰਨ ਆਏ ਆ।
ਕੋਈ ਚਾਲੀ ਬੰਦੇ ਨਹੀਂ, ਰੱਬ ਨੂੰ ਜਾਣਦੇ ਨਹੀਂ।
ਹਾਂ
ਮੈਨੂੰ ਗੁਰਦੁਆਰੇ ਵਾੜ ਲਿਆ ਜੇ, ਮੈਂ ਸਹੁੰ ਖਾਣ ਨੂੰ ਤਿਆਰ ਆ।
ਹਾਂ
ਹਾਂ,
ਹਾਂ, ਮੌਕੇ ਤੇ ਹਾਂ ਇਹ ਦੋਵੇਂ ਜੀ ਇਹਨਾਂ ਵੱਲੋਂ।
ਗੋਲੀ ਕਿੰਨਾਂ ਵੱਲੋਂ ਚਲਾਈ ਗਈ ਸੀ?
ਆਹ ਬੰਦਾ ਕਾ ਮੇਰੇ ਨਾਲ ਆ ਆ ਮਗਰੋਂ ਆਇਆ।
ਹਾਂ
ਚੱਲ ਚੱਲ,
ਹਾਂ ਬਾਈ ਜੀ, ਗੱਲ ਹੱਸਣ ਦੀ ਗੱਲ ਨਹੀਂ ਹੈਗੀ, ਗੋਲੀ ਚੱਲੀ ਹੈ, ਗੋਲੀ ਚੱਲੀ ਹੈ, ਕੋਈ ਡਰਾਮਾ ਨਹੀਂ ਇੱਥੇ ਹੋ ਰਿਹਾ, ਹੱਸਣ ਦੀ ਗੱਲ ਨਹੀਂ ਹੈਗੀ।
ਕੋਈ ਕੋਈ ਭਾਜੀ ਕੋਈ ਚਾਲੀ ਬੰਦੇ ਨਹੀਂ, ਇਕੱਲਾ ਬੰਦਾ ਸੌਦਾ ਲੈਣ ਆਇਆ। ਉਹਦਾ ਭਰਾ ਵੀ ਮਗਰੋਂ ਆਇਆ, ਉਹਦੇ ਭਰਾ ਨੇ ਵੀ ਨਹੀਂ ਕਹਿਣਾ, ਉਹ ਭਰਾ ਵੀ ਸਹੀ ਕਹੀ ਜਾਂਦਾ, ਉਹਦਾ ਮੈਂ ਮਗਰੋਂ ਆਇਆ।
ਅੱਛਾ ਜੀ। ਹਾਂ,
ਬਾਪੂ ਜੀ, ਜਿੰਦੇ ਗੋਲੀ ਲੱਗੀ ਹੈ, ਅ, ਜਿੰਦੇ ਗੋਲੀ ਲੱਗੀ ਹੈ, ਉਹ ਸੌਦਾ ਲੈਣ ਉਹ ਆਇਆ ਸੀ ਜਿੰਦੇ ਗੋਲੀ ਲੱਗੀ?
ਹਾਂਜੀ ਹਾਂਜੀ।
ਉਹ ਸੌਦਾ ਲੈਣ ਆਇਆ, ਪੈਸੇ ਦੇਣ ਆਇਆ ਸੀ।
ਪੈਸੇ
ਜਿੰਦੇ ਗੋਲੀ ਲੱਗੀ।
ਆ ਆ ਦੁਕਾਨ ਇਹਨਾਂ ਦੀ, ਆ
ਦੇਣ ਆਇਆ ਸੀ।
ਨਾ ਉਹਦੇ ਪੰਜ ਸਾਲ ਦੀ ਨਾਲ ਕੁੜੀ ਸੀ, ਉਹਦੇ ਵਿੱਚ ਵੀ ਡਾਂਗ ਵੱਜੀ।
ਘਰ ਆ।
ਪੰਜ ਸਾਲ ਦੀ ਕੁੜੀ, ਉਹਦੇ ਸਿਰ ਤੇ ਵੀ ਵੱਜੀ।
ਕੁੜੀ ਦੀ ਡਾਂਗ ਵੱਜੀ, ਛੋਟੀ ਕੁੜੀ ਪੰਜ ਸਾਲਾਂ ਦੀ, ਉਹਦੇ ਸਿਰ 'ਚ ਡਾਂਗ ਵੱਜੀ ਮੋ- ਮੋਟੀ।
ਹਾਂ, ਪੰਜ ਸਾਲ ਦੀ ਕੁੜੀ ਦੇ
ਪੰਜ ਸਾਲ ਦੀ। ਉਦੋਂ ਕੁੜੀ ਸੀ ਤੇ ਉਹਦਾ ਪਿਓ ਸੀ ਇਕੱਲਾ।
ਉਹ ਉਹ ਜਾਂਦੀ ਨਹੀਂ ਘਰੇ, ਕਹਿੰਦੀ ਮੈਂ ਤਾਂ ਪਾਪਾ ਦੇ ਨਾਲ ਜਾਊਂ।
ਸਿਰ 'ਚ ਡਾਂਗ ਵੱਜੀ।
ਸਿਰ 'ਚ ਡਾਂਗ ਵੱਜੀ ਉਹਦੇ।
ਉਹਦੇ ਮੱਥੇ 'ਚ ਵੱਜੀ।
ਤਾਂ ਹੁਣ ਮਾਮਲਾ ਜਿਹੜਾ ਹੈਗਾ ਉਹਦੇ ਵਿੱਚ ਜਿਹੜਾ ਹੈਗਾ ਨਵੀਂ ਗੱਲ
ਆ ਸਾਰੇ ਇਲਾਕੇ
ਕੱਲਾ ਬੰਦਾ, ਕੱਲਾ ਤਾਰਾ ਕੱਲਾ ਬੰਦਾ ਜੀ ਕੱਲਾ।
ਸਾਹਮਣੇ ਆ ਰਹੀ ਹੈ, ਨਵੀਂ ਗੱਲ ਸਾਹਮਣੇ ਆ ਰਹੀ ਹੈ। ਸਿਰਫ ਚੰਦ ਹੀ ਮਿੰਟਾਂ ਦੇ ਵਿੱਚ ਪੂਰੀ ਕਹਾਣੀ ਜਿਹੜੀ ਆ ਉਹ ਬਦਲਦੀ ਹੋਈ ਸਾਹਮਣੇ ਆ ਰਹੀ। ਬਾਈ ਜੀ, ਨਾਂ ਕੀ ਤੁਹਾਡਾ?
ਮੇਰਾ ਨਾਮ ਰਾਮ ਸਿੰਘ, ਮੈਂ ਸੈਰ ਕਰਨ ਦਾ,
ਰਾਮ ਸਿੰਘ। ਤੁਸੀਂ ਇੱਥੋਂ ਸੈਰ ਕਰ ਰਹੇ ਸੀ ਉਸ ਟਾਈਮ? ਅੱਛਾ ਅੱਛਾ, ਸੈਰ ਕਰ ਰਹੇ ਸੀ ਤੇ ਤੁਸੀਂ ਇਹ
ਹਾਂਜੀ, ਸੈਰ ਕਰੇ ਤਾਂ ਉਧਰੋਂ ਆਏ ਆ ਤੇ ਅਸੀਂ ਸੈਰ ਕਰਦੇ।
ਸੈਰ ਕਰਨ ਦਾ।
ਸਾਰਾ ਕੁਝ ਹੁੰਦੇ ਹੋਏ ਵੇਖਿਆ।
ਐਵੇਂ ਲੋਕੀ ਅੱਜ ਕੱਲ੍ਹ ਪਾਰਟੀਆਂ ਬਾਰੀਆਂ ਹੈਗਾ, ਕੋਈ ਨਹੀਂ ਕੋਈ ਕਿਸੇ ਨਾਲ ਵਿਗਾੜ ਕੇ ਰਾਜੀ ਅੱਜ ਕੱਲ੍ਹ।
ਹਾਂਜੀ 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 ਹਾਂਜੀ।
ਜਿਹੜੀਆਂ ਗੱਲਾਂ ਹੈਗੀਆਂ, ਪਾਰਟੀਆਂ ਬਾਰੀਆਂ ਹੈਗੀਆਂ, ਹਰ ਇੱਕ ਬੰਦਾ ਡਰਦਾ।
ਹੂੰ ਹੂੰ
ਅਸੀਂ ਵੀ ਇਸ ਗੱਲ ਤੋਂ ਡਰਦੇ, ਪਰ ਇੰਨਾ ਨਰਕ ਤੋਲੀ ਜਾਣਾ, ਚਾਲੀ ਬੰਦੇ ਆ ਗਏ, ਪੰਜਾਹ ਬੰਦੇ ਆ ਗਏ, ਆ ਸਾਰੇ ਬੰਦੇ ਇੱਥੇ ਖੜੇ, ਕੋਈ ਕਹੇ ਚਾਲੀ ਬੰਦੇ ਗਏ ਸੀ ਤੇ
ਹੂੰ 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 ਹੂੰ।
ਆ ਬੰਦੇ ਖੜੇ ਕਰੀ ਨੇ, ਚਾਲੀ ਬੰਦੇ ਕਵੇ ਗਏ ਸੀ ਤੇ।
ਨਹੀਂ ਨਹੀਂ ਸਰਦਾਰ ਜੀ, ਸਲੂਟ ਹੈ ਤੁਹਾਨੂੰ, ਤੁਸੀਂ ਸੱਚ ਬੋਲ ਰਹੇ ਹੋ। ਅ, ਬੱਚੇ ਦੀ ਅਸੀਂ ਤਸਵੀਰਾਂ ਨਹੀਂ ਦਿਖਾ ਸਕਦੇ ਬੱਚੇ ਦੀਆਂ।
ਆ ਆ ਕੁੜੀ ਆ ਕੁੜੀ ਦੇ ਸੱਟ ਲੱਗੀ ਆ। ਆਵੇ ਆਵੇ,
ਨਹੀਂ, ਠੀਕ ਹੈ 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 ਠੀਕ ਹੈ। ਅ, ਇਹ- ਹੂੰ ਹੂੰ ਅਸੀਂ
ਇਹਨੂੰ ਇਹ ਰੋਲਦੇ ਨੂੰ ਫੜਿਆ ਇਹਨੂੰ। ਆ ਆ ਆ ਘਰ ਵਾਲਿਆਂ ਨੇ ਇਹਨੂੰ ਘਰੇ ਖੜਿਆ ਅਹ ਇਹਨਾਂ ਨੇ ਕੁੜੀ।
ਅ, ਹਾਂ ਇਹ ਤੁਹਾਨੂੰ ਸ਼ੁਰੂਆਤੀ ਤੌਰ ਤੇ ਜੀ ਗੋਲੀ ਚੱਲੇ ਦੀ ਗੱਲ ਸਾਹਮਣੇ ਆ ਰਹੀ ਹੈ ਜੀ।
ਗੋਲੀ ਚੱਲੇ ਦੀ ਗੱਲ ਸਾਹਮਣੇ ਆਈ ਹੈ ਵੀ ਧਰਮਿੰਦਰ ਸਿੰਘ ਹੈ ਕੋਈ ਸਨ ਆਫ ਜਗਦੀਸ਼, ਦਸ਼ਮੇਸ਼ ਨਗਰ ਦਾ ਰਹਿਣ ਵਾਲਾ ਉਹ।
ਜੀ, ਜੀ।
ਉਹ ਇੱਥੇ ਕੋਈ ਸਮਾਨ ਲੈਣ ਆਇਆ ਸੀਗਾ ਤੇ ਆਪਸ 'ਚ ਕੋਈ ਪੈਸੇ ਪੂਸੇ ਦੇਣੇ ਸੀਗੇ, ਉਹ ਤਕਰਾਰਬਾਜ਼ੀ ਹੋ ਗਈ ਤੇ ਉੱਥੇ ਝਗੜਾ ਹੋ ਗਿਆ ਤੇ ਇਹਨਾਂ ਨੇ ਆਪਣਾ ਜਿਹੜਾ ਹੈਗਾ ਸੰਜੀਵ ਕੁਮਾਰ, ਪਾਰਸ ਸ਼ਰਮਾ, ਅਸ਼ੋਕ ਕੁਮਾਰ, ਇਹਨਾਂ ਦੇ ਬੰਦਿਆਂ ਨੇ ਕਿਸੇ ਨੇ ਉਹਦੀ ਗੋਲੀ ਮਾਰੀ।
ਹੂੰ ਹੂੰ। ਸਰ, ਗੋਲੀ ਲਾਇਸੈਂਸੀ ਰਿਵਾਲਵਰ ਨਾਲ ਚੱਲੀ ਹੈ ਜਾਂ ਦੂਸਰੇ ਨਾਲ?
ਨਹੀਂ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਹਜੇ।
ਰਫਲ ਨਾਲ ਚੱਲੀ, ਰਫਲ ਨਾਲ ਗੋਲੀ, ਰਫਲ ਨਾਲ, ਰਫਲ ਨਾਲ ਆ ਵੱਡੀ ਗੱਲ।
ਰਾਈਫਲ ਨਾਲ ਚੱਲੀ, ਵੱਡੀ ਵੱਡੀ ਗਨ। ਹਾਂ ਹਾਂ,
ਹੂੰ
ਦੋ ਗੋਲੀਆਂ ਚੱਲੀਆਂ,
ਤਿੰਨ ਤਿੰਨ ਦੱਸੇ ਜਾ ਰਹੇ ਹੈ, ਦੇਖਦੇ ਬਾਅਦ।
ਦੋ ਗੋਲੀਆਂ ਚੱਲੀਆਂ।
ਦੋ ਗੋਲੀ ਦੋ ਗੋਲੀਆਂ ਚੱਲੀਆਂ, ਰਾਈਫਲ ਨਾਲ ਦੱਸਦੇ ਨੇ, ਬਾਕੀ ਦੇਖਦੇ ਹਾਂ ਹੁਣ ਫਿਰ ਬਿਆਨ ਬੋਲਣੇ। ਐਫ ਆਈ ਆਰ ਦਰਜ ਕਰਾਂਗੇ, ਉਸ ਤੋਂ ਬਾਅਦ ਕਾਰਵਾਈ ਕਰਾਂਗੇ ਜੋ ਕਾਨੂੰਨੀ ਬਣਦੀ ਹੈ।
ਕੋਈ ਬਰਾਮਦ ਹੋਇਆ ਜੀ ਇਸ ਮਾਮਲੇ ਦੇ ਵਿੱਚ ਜਿਹੜਾ ਜਿਹਦੇ ਨਾਲ ਗੋਲੀ ਚਲਾਈ ਗਈ ਹੈ ਜੀ?
ਹਾਂਜੀ, ਬਾਰਾਂ ਬੋਰ ਮਿਲ ਗਈ ਹੈ ਜੀ।
ਬਾਰਾਂ ਸਰ, ਲਾਇਸੈਂਸੀ ਹੈ ਜੀ?
ਇਹ ਹੁਣ ਦੇਖਾਂਗੇ, ਚੈੱਕ ਕਰਾਂਗੇ।
ਅੱਛਾ, ਕਿੱਥੋਂ ਬਰਾਮਦ ਹੋਈ ਹੈ ਜੀ?
ਅੰਦਰੋਂ ਹੀ ਘਰ ਚੋਂ ਬਰਾਮਦ ਹੋਈ ਹੈ।
ਤੇ ਕੋਈ ਆਰੋਪੀ ਵੀ ਮਿਲਿਆ, ਕੋਈ ਗੋਲੀ ਚਲਾਉਣ ਵਾਲਾ ਕੋਈ?
ਨਹੀਂ ਨਹੀਂ ਨਹੀਂ, ਆਰੋਪੀ ਫਰਾਰ ਨੇ।
ਫਰਾਰ ਨੇ।
ਹਾਂਜੀ
ਤੇ ਸਰ, ਸੀਸੀਟੀਵੀ ਕੈਮਰੇ ਇੱਥੇ ਲੱਗੇ ਹੋਏ ਦਿਖਾਈ ਦੇ ਰਹੇ ਹੈ ਜੀ।
ਹਾਂ, ਉਹ ਦੇਖ ਰਹੇ ਹਾਂ ਅਸੀਂ, ਡੀਵੀਆਰ ਚੈੱਕ ਕਰ ਰਹੇ ਹਾਂ, ਉਹੀ ਲੱਭਦੇ ਫਿਰਦੇ ਹਾਂ, ਡੀਵੀਆਰ ਦੇਖ ਰਹੇ ਹਾਂ।
ਜੀ ਜੀ।